ਦੋਸਤੋ, ਪੰਜਾਬ ਕੋਰਟ ਭਰਤੀ ਦੋ ਹਜ਼ਾਰ ਚੌਵੀ ਲਈ ਅੱਜ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਜੇਕਰ ਤੁਸੀਂ 8ਵੀਂ, 10ਵੀਂ ਪਾਸ ਕੀਤੀ ਹੈ, ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਹੈ ਜੀ। ਦੋਸਤੋ, ਇਸ ਵਿੱਚ ਤੁਸੀਂ ਅਪਲਾਈ ਕਿਵੇਂ ਕਰਨਾ ਹੈ, ਲਾਸਟ ਡੇਟ ਕੀ ਹੈ, ਕਿਹੜੀ ਕਿਹੜੀ ਪੋਸਟਾਂ ਤੇ ਕੌਣ ਕੌਣ ਅਪਲਾਈ ਕਰ ਸਕਦਾ ਹੈ, ਇਹਦੀ ਸਾਰੀ ਜਾਣਕਾਰੀ ਦੇਵਾਂਗੇ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਭਰਤੀ ਆਵੇ ਤਾਂ ਉਹਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਬਿਲਕੁਲ ਸਿੱਧੀ ਭਰਤੀ ਹੈ ਜੀ। ਇਸ ਵਿੱਚ ਨਾ ਤਾਂ ਕੋਈ ਤੁਹਾਡਾ ਪੇਪਰ ਹੋਵੇਗਾ ਅਤੇ ਨਾ ਹੀ ਕੋਈ ਐਪਲੀਕੇਸ਼ਨ ਫੀਸ ਲੱਗੇਗੀ। ਦੋਸਤੋ, ਪੋਸਟਾਂ ਨੇ ਮਾਲੀ, ਚਪੜਾਸੀ ਅਤੇ ਹੋਰ ਵੀ ਪੋਸਟਾਂ ਨੇ ਜਿਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਲਈ ਅਠਾਰਾਂ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਪੰਜਾਬ ਦੇ ਮੁੰਡੇ ਕੁੜੀਆਂ ਲਈ ਇਹ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਹੈ ਜੀ। ਜਿਨ੍ਹਾਂ ਨੇ 8ਵੀਂ ਤੇ 10ਵੀਂ ਪਾਸ ਕੀਤੀ ਹੈ, ਉਹ ਅਪਲਾਈ ਜ਼ਰੂਰ ਕਰਨ। ਚਲੋ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਵੱਖ-ਵੱਖ ਪੋਸਟਾਂ ਲਈ ਵੱਖ-ਵੱਖ ਐਪਲੀਕੇਸ਼ਨ ਫਾਰਮ ਆਊਟ ਕੀਤੇ ਗਏ ਨੇ। ਦੋਸਤੋ, ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਆਫਲਾਈਨ ਹੀ ਕਰ ਸਕਦੇ ਹੋ। ਅਪਲਾਈ ਕਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਸ ਫਾਰਮ ਨੂੰ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਡਾਊਨਲੋਡ ਕਰ ਲੈਣਾ ਜੀ ਅਤੇ ਚੰਗੀ ਤਰ੍ਹਾਂ ਰੀਡ ਕਰਕੇ ਡਾਕੂਮੈਂਟ ਲਗਾ ਕੇ ਕਿਸ ਐਡਰੈਸ ਤੇ ਭੇਜਣਾ ਜੀ, ਉਹ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਦੇਵਾਂਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੁਸ਼ਿਆਰਪੁਰ ਵੱਲੋਂ ਜਾਰੀ ਕੀਤਾ ਗਿਆ ਜੀ। ਇਸ ਵਿੱਚ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਪੋਸਟਾਂ ਦੀ ਡਿਟੇਲ ਤੇ ਸੈਲਰੀ ਕੁਛ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ ਇੱਕ ਹੈ ਜੀ ਚਪੜਾਸੀ ਦੀ, ਜਿਸ ਦੀਆਂ ਪੰਦਰਾਂ ਪੋਸਟਾਂ ਨੇ ਅਤੇ ਅਲੱਗ-ਅਲੱਗ ਕੈਟਾਗਰੀ ਦੀ ਅਲੱਗ-ਅਲੱਗ ਵੰਡ ਹੈ। ਇਹਨਾਂ ਪੋਸਟਾਂ ਲਈ ਅਠਾਰਾਂ ਹਜ਼ਾਰ ਸੈਲਰੀ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਤੁਸੀਂ 8ਵੀਂ ਪਾਸ ਪੰਜਾਬੀ ਵਿੱਚ ਕੀਤੀ ਹੋਣੀ ਲਾਜ਼ਮੀ ਹੈ। ਪੋਸਟ ਨੰਬਰ ਦੋ ਹੈ ਜੀ ਮਾਲੀ ਦੀਆਂ, ਇਹਦੀਆਂ ਤਿੰਨ ਪੋਸਟਾਂ ਨੇ ਅਤੇ ਅਲੱਗ-ਅਲੱਗ ਕੈਟਾਗਰੀ ਦੇ ਲਈ ਵੰਡ ਇਹਨਾਂ ਦੀ ਕੀਤੀ ਗਈ ਹੈ, ਜੋ ਤੁਸੀਂ ਦੇਖ ਸਕਦੇ ਹੋ। ਇਸ ਦੇ ਲਈ ਵਿੱਦਿਅਕ ਯੋਗਤਾ 8ਵੀਂ ਪਾਸ ਹੋਣੀ ਚਾਹੀਦੀ, ਉਹ ਵੀ ਪੰਜਾਬੀ ਵਿੱਚ, ਤੇ ਅਤੇ ਅਠਾਰਾਂ ਹਜ਼ਾਰ ਸੈਲਰੀ ਦਿੱਤੀ ਜਾਵੇਗੀ। ਪੋਸਟ ਨੰਬਰ ਤਿੰਨ ਹੈ ਜੀ ਸਵੀਪਰ ਦੀ, ਇਹਦੀ ਇੱਕ ਪੋਸਟ ਹੈ ਜੀ। ਸੈਲਰੀ ਇਹਦੀ ਵੀ ਸੇਮ ਹੈ ਤੇ ਵਿੱਦਿਅਕ ਯੋਗਤਾ ਇਹਦੀ ਵੀ ਪਹਿਲਾਂ ਦੀ ਤਰ੍ਹਾਂ ਸੇਮ ਹੈ। ਚੌਥੀ ਪੋਸਟ ਹੈ ਜੀ ਪ੍ਰੋਸੈਸ ਸਰਵਰ ਦੀ, ਇਹਦੀਆਂ ਸੱਤ ਪੋਸਟਾਂ ਨੇ ਜੀ। ਦੋਸਤੋ, ਇਹਦੀ ਸੈਲਰੀ ਬਿਲਕੁਲ ਸੇਮ ਹੈ, ਅਠਾਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ, ਅਤੇ ਇਸ ਦੀ ਕੁਆਲੀਫਿਕੇਸ਼ਨ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਪੰਜਾਬੀ ਵਿਸ਼ੇ ਨਾਲ। ਦੋਸਤੋ, ਉਮਰ ਹੱਦ ਦੀ ਗੱਲ ਕਰੀਏ ਤਾਂ ਇਸ ਦੇ ਲਈ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਪੋਸਟਾਂ ਦੀ ਗਿਣਤੀ ਨੂੰ ਵੱਧ ਘੱਟ ਕੀਤਾ ਜਾ ਸਕਦਾ ਹੈ। ਦੋਸਤੋ, ਜਿਸ ਐਡਰੈਸ ਤੇ ਤੁਸੀਂ ਇੰਟਰਵਿਊ ਦੇ ਲਈ ਪਹੁੰਚਣਾ ਹੈ, ਉਹ ਨੋਟ ਕਰ ਲਓ। ਤੁਹਾਡੇ ਕੋਲ ਕੋਈ ਵੀ ਲੈਟਰ ਨਹੀਂ ਅਲੱਗ ਤੋਂ ਆਵੇਗਾ। ਡੇਟ ਪਹਿਲੇ ਹੀ ਮੈਂਸ਼ਨ ਕੀਤੀ ਜਾ ਚੁੱਕੀ ਹੈ ਜੀ। ਐਡਰੈਸ ਨੋਟ ਕਰੋ, New District Session Court Complex, Hoshiarpur। ਦੋਸਤੋ, ਇਸ ਐਡਰੈਸ ਤੇ ਸਾਢੇ ਨੌਂ ਵਜੇ ਤੱਕ ਤੁਸੀਂ ਆਪਣੇ ਡਾਕੂਮੈਂਟ ਨਾਲ ਰਿਪੋਰਟ ਕਰਨੀ ਹੈ ਜੀ। ਨਾਲ ਹੀ ਆਪਣੇ ਅਸਲੀ ਐਪਲੀਕੇਸ਼ਨ ਫਾਰਮ ਦੇ ਨਾਲ ਜਿਹੜੇ ਡਾਕੂਮੈਂਟ ਅਟੈਚ ਕੀਤੇ ਨੇ, ਉਹ ਵੀ ਲੈ ਕੇ ਜਾਣੇ ਜ਼ਰੂਰੀ ਹੋਣਗੇ ਜੀ। ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।